ਸਵਾਗਤ, ਮੈਂ ਰੀਨਾ ਸੁਮਨ ਡੀਡੀ ਪੰਜਾਬੀ ਦੇ ਪ੍ਰੋਗਰਾਮ ਸ਼ਬਦ ਲੋਕ ਦੇ ਵਿੱਚ ਤੁਹਾਡਾ ਸਭ ਦਾ ਨਿੱਘਾ ਸਵਾਗਤ ਕਰਦੀ ਹਾਂ ਤੇ ਇਸ ਪ੍ਰੋਗਰਾਮ ਦੇ ਜ਼ਰੀਏ ਸਾਹਿਤਕ ਸ਼ਖਸੀਅਤਾਂ ਦੇ ਨਾਲ ਸਾਂਝ ਪਾਉਂਦੇ ਹਾਂ, ਸੁਣਦੇ ਹਾਂ ਉਹਨਾਂ ਦੀਆਂ ਰਚਨਾਵਾਂ। ਤੇ ਅੱਜ ਵੀ ਇਸੇ ਕੜੀ ਦੇ ਤਹਿਤ ਸਾਡੇ ਸਟੂਡੀਓ 'ਚ ਬਹੁਤ ਹੀ ਅੱਛੇ ਮਹਿਮਾਨ ਸਾਡੇ ਨਾਲ ਜੁੜ ਚੁੱਕੇ ਨੇ ਤੇ ਫਿਰ ਆਓ ਜੀ ਗੱਲਾਂ ਬਾਤਾਂ 'ਚ ਹੋਰ ਸਮਾਂ ਨਾ ਲੈਂਦੇ ਹੋਏ ਸਾਡੇ ਅੱਜ ਦੇ ਮਹਿਮਾਨ ਮਦਨ ਵੀਰਾ ਜੀ ਨੂੰ ਆਖ ਲੈਂਦੇ ਆ ਨਿੱਘੀ ਜੀ ਆਇਆਂ। ਸੋ ਸਤਿ ਸ਼੍ਰੀ ਅਕਾਲ ਸਰ, ਤੁਹਾਡਾ ਬਹੁਤ ਬਹੁਤ ਸਵਾਗਤ ਸਾਡੇ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ। ਧੰਨਵਾਦ, ਬਹੁਤ ਬਹੁਤ ਧੰਨਵਾਦ ਜੀ, ਸ਼ੁਕਰੀਆ।
ਜੀ। ਸੋ ਸਰ, ਸਾਡੇ ਸੱਦੇ ਨੂੰ ਕਬੂਲ ਕਰਦੇ ਹੋਏ ਤੁਸੀਂ ਸਾਡੇ ਸਟੂਡੀਓ 'ਚ ਸ਼ਿਰਕਤ ਕੀਤੀ, ਗੱਲਾਂ ਬਾਤਾਂ ਕਰਾਂਗੇ ਤੁਹਾਡੇ ਸਾਹਿਤਿਕ ਸਫ਼ਰ ਨੂੰ ਲੈ ਕੇ, ਪਰ ਅਸੀਂ ਚਾਹੁੰਦੇ ਹਾਂ ਕਿ ਪਹਿਲਾਂ ਗੱਲਬਾਤ ਕਰ ਲਈ ਜਾਵੇ ਤੁਹਾਡੇ ਪਰਿਵਾਰਕ ਪਿਛੋਕੜ ਬਾਰੇ, ਤੁਹਾਡੀ ਪੜ੍ਹਾਈ ਲਿਖਾਈ ਬਾਰੇ ਤੇ ਤੁਹਾਡੇ ਕੰਮਕਾਜ ਬਾਰੇ।
ਇਹ ਆਮ ਪੇਂਡੂ ਜੀਵਨ 'ਚ ਜਿਸ ਤਰ੍ਹਾਂ ਕਿਸੇ ਵੀ ਬੰਦੇ ਦਾ ਹੋ ਸਕਦਾ, ਮੇਰਾ ਬਹੁਤ ਸਧਾਰਨ ਪਰਿਵਾਰ 'ਚ ਜਨਮ ਹੋਇਆ।
ਜੀ।
ਇੱਕ ਤਰ੍ਹਾਂ ਸਮਾਜਿਕ ਤੇ ਆਰਥਿਕ ਤੌਰ ਤੋਂ ਪਿੱਛੇ ਰਹਿਣ ਵਾਲੇ ਲੋਕਾਂ 'ਚ ਮੇਰਾ ਜਨਮ ਹੋਇਆ, ਜਿਨ੍ਹਾਂ ਨੇ ਜ਼ਿੰਦਗੀ 'ਚ ਆਪਣੇ ਮਿਹਨਤ ਨਾਲ, ਮੁੜਕੇ ਨਾਲ ਆਪਣੇ ਪਰਿਵਾਰ ਚਲਾਏ ਤੇ ਆਪਣੇ ਬੱਚਿਆਂ ਨੂੰ ਲਿਖਣ ਪੜ੍ਹਨ ਜੋਗਾ ਕੀਤਾ।
ਜੀ ਜੀ। ਹੂੰ ਜੀ।
ਮੁੱਢਲੀ ਪੜ੍ਹਾਈ ਪਿੰਡ ਦੇ ਪ੍ਰਾਇਮਰੀ ਸਕੂਲ 'ਚੋਂ ਜਿਸ ਤਰ੍ਹਾਂ ਹੁੰਦੀ ਹੈ। ਖਾਸ ਗੱਲ ਇਹ ਸੀ ਕਿ ਉਹ ਪ੍ਰਾਇਮਰੀ ਸਕੂਲ ਮਸੀਤ 'ਚ ਖੁੱਲ੍ਹਿਆ ਸੀ ਤੇ ਸਾਡੇ ਘਰ ਦੀ ਤੇ ਉਸ ਸਕੂਲ ਦੀ ਕੰਧ ਸਾਂਝੀ ਸੀ, ਜਿਹੜੀ ਮੈਨੂੰ ਬੜੀ ਚੰਗਾ ਲੱਗਦਾ ਸੀ ਵੀ ਘਰ ਦੇ ਨਾਲ ਸਕੂਲ ਸੀ।
ਹੂੰ ਹੂੰ ਜੀ।
ਇੱਦਾਂ ਥੋੜ੍ਹਾ ਕੰਫਰਟੇਬਲ ਵੀ ਰਿਹਾ ਮੈਂ ਬਾਕੀ ਬੱਚਿਆਂ ਨਾਲੋਂ ਜ਼ਿਆਦਾ, ਕਿਉਂਕਿ ਘਰ ਦੇ ਬਿਲਕੁਲ ਹੀ ਨਾਲ ਸਕੂਲ ਸੀ ਤੇ ਟੀਚਰਾਂ ਨਾਲ ਪਰਿਵਾਰ ਦੀ ਨਿੱਜੀ ਸਾਂਝ ਸੀਗੀ।
ਹੂੰ
ਇਸ ਕਰਕੇ ਮੈਨੂੰ ਥੋੜ੍ਹਾ ਚੰਗਾ ਲੱਗਿਆ ਉਸ ਸਕੂਲ 'ਚ ਪੜ੍ਹਨਾ।
ਜੀ।
ਅਤੇ ਘਰਦਿਆਂ ਦੀ ਰੀਝ ਸੀ ਵੀ ਅੱਖਰ ਗਿਆਨ ਇਹ ਸਿੱਖਣ ਤੇ ਪੜ੍ਹਨ ਅਤੇ ਅੱਗੇ ਵਧਣ।
ਹੂੰ
ਪ੍ਰਾਇਮਰੀ ਤੋਂ ਬਾਅਦ ਸੈਕੰਡਰੀ ਮੈਂ ਸੀਨੀਅਰ ਸੈਕੰਡਰੀ ਸਕੂਲ ਟਾਂਡਾ ਉੜਮੁੜ ਤੋਂ ਕੀਤੀ ਅਤੇ ਗ੍ਰੈਜੂਏਸ਼ਨ ਗੌਰਮੈਂਟ ਕਾਲਜ ਟਾਂਡਾ ਦੀ ਆ, ਅਤੇ ਇਸੇ ਤਰ੍ਹਾਂ ਗੌਰਮੈਂਟ ਕਾਲਜ ਹੁਸ਼ਿਆਰਪੁਰ ਤੋਂ ਮੈਂ ਐਮ ਏ ਕੀਤੀ ਅਤੇ ਐਮ ਫਿਲ ਲਈ ਮੈਂ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਗਿਆ।
ਹੂੰ ਜੀ। ਜੀ
ਡਾਕਟਰ ਕੇਸਰ ਉਹਨਾਂ ਨਾਲ ਮੈਂ ਕੰਮ ਕੀਤਾ।
ਜੀ।
ਇਹ ਮੇਰਾ ਸਫ਼ਰ ਸੀ ਪੜ੍ਹਾਈ ਦਾ।
ਜੀ। ਅ, ਜੇ ਗੱਲ ਕੀਤੀ ਜਾਵੇ ਤੁਹਾਡੀ ਕਵਿਤਾ ਦੀ ਤਾਂ ਬਹੁਤ ਅੱਛੀ ਕਵਿਤਾ ਲਿਖਦੇ ਹੋ ਤੁਸੀਂ। ਸੋ ਸਾਹਿਤ ਦੇ ਵਿੱਚ ਕਾਫੀ ਲੰਮਾ ਸਮਾਂ ਹੋ ਗਿਆ ਤੁਹਾਨੂੰ ਵਿਚਰਦਿਆਂ ਹੋਇਆਂ, ਕਾਫੀ ਸਾਲ ਹੋ ਚੁੱਕੇ ਨੇ ਸਾਹਿਤ ਦੀ ਸੇਵਾ ਕਰਦਿਆਂ ਹੋਇਆਂ, ਤੇ ਜੇ ਗੱਲ ਕੀਤੀ ਜਾਵੇ ਲੇਖਣੀ ਦੀ ਤਾਂ ਲਿਖਣ ਵੱਲ ਕਿਸ ਤਰ੍ਹਾਂ ਝੁਕਾਅ ਹੋਇਆ, ਕਿਵੇਂ ਇਹ ਚੇਟਕ ਲੱਗੀ, ਕਿਹਨਾਂ ਤੋਂ ਪ੍ਰੇਰਿਤ ਹੋਏ?
ਲਿਖਣ ਪਿੱਛੇ ਮੈਨੂੰ ਲੱਗਦਾ ਸੀਗਾ ਕਿ ਮੈਂ ਸ਼ੁਰੂ ਵਿੱਚ ਸਪੋਰਟਸ ਵਿੱਚ ਦਿਲਚਸਪੀ ਲਈ।
ਹੂੰ
ਘਰ ਦੇ ਵੀ ਚਾਹੁੰਦੇ ਸੀ, ਮੈਂ ਕਮਜ਼ੋਰ ਸੀ ਸਰੀਰਕ ਤੌਰ 'ਤੇ, ਘਰ ਦੇ ਵੀ ਚਾਹੁੰਦੇ ਸੀ ਇਹ ਖਾਵੇ ਪੀਵੇ ਅਤੇ ਤਕੜਾ ਹੋਵੇ।
ਜੀ।
ਅਤੇ ਉਦੋਂ ਇਹ ਸਮਝਿਆ ਜਾਂਦਾ ਸੀ ਕਿ ਜਿਹੜਾ ਜ਼ੋਰਾਵਰ ਹੋਵੇਗਾ ਉਹੀ ਕਾਮਯਾਬ ਹੋਵੇਗਾ, ਜੇ ਸਰੀਰਕ ਤੌਰ 'ਤੇ ਤਕੜਾ ਹੋਵੇਗਾ ਤਾਂ।
ਹੂੰ
ਅਤੇ ਫਿਰ ਮੈਨੂੰ ਛੇਤੀ ਲੱਗਣ ਲੱਗ ਪਿਆ ਵੀ ਮੈਂ ਚੰਗਾ ਪਲੇਅਰ ਨਹੀਂ ਬਣ ਸਕਦਾ ਅਤੇ ਮੈਂ ਆਪਣੇ ਪੜ੍ਹਾਈ ਵੱਲ ਧਿਆਨ ਦਿੱਤਾ।
ਹੂੰ ਜੀ।
ਪੜ੍ਹਦਿਆਂ ਪੜ੍ਹਦਿਆਂ ਮੇਰੇ ਮਨ 'ਚ, ਮੇਰਾ ਇੱਕ ਦੋਸਤ ਪੇਂਟਿੰਗ ਕਰਦਾ ਹੁੰਦਾ ਸੀ, ਇੱਕ ਗਾਉਂਦਾ ਹੁੰਦਾ ਸੀ, ਅਤੇ ਮੇਰੀ ਦਿਲਚਸਪੀ ਪੇਂਟਿੰਗ 'ਚ ਵੀ ਰਹੀ, ਪਰ ਮੈਂ ਗਾਉਣ ਵਾਲੇ ਪਾਸੇ ਮੈਨੂੰ ਚੰਗਾ ਲੱਗਦਾ ਸੀ, ਪਰ ਮੈਨੂੰ ਮੇਰੇ ਕੋਲ ਹੁਨਰ ਨਹੀਂ ਸੀ, ਪਰ ਮੈਨੂੰ ਲਿਖਣ ਤੇ ਪੜ੍ਹਨ ਦਾ ਹੁਨਰ ਸੀ।
ਹੂੰ ਹੂੰ। ਹੂੰ।
ਤੋ ਦਸਵੀਂ ਤੱਕ ਪੜ੍ਹਦਿਆਂ ਮੈਂ ਕੁਛ ਕਵਿਤਾਵਾਂ ਬੱਚਿਆਂ ਲਈ ਲਿਖੀਆਂ, ਬਾਲ ਸਾਹਿਤ ਜਿਹਨੂੰ ਕਹਿ ਸਕਦੇ ਹਾਂ।
ਜੀ।
ਤੇ ਉਹ ਬਾਈ ਚਾਂਸ ਹੀ ਪ੍ਰੀਤਨਗਰ ਤੋਂ ਮੈਗਜ਼ੀਨ ਨਿਕਲਦਾ ਸੀਗਾ, ਜਿਹਦੀ ਐਡੀਟਰ ਸੀਗੇ ਨਵਤੇਜ ਪ੍ਰੀਤਲੜੀ, ਉਹ ਕੱਢਦੇ ਸੀ।
ਜੀ। ਹੂੰ।
ਇੱਕ ਬੱਚਿਆਂ ਦਾ ਮੈਗਜ਼ੀਨ ਉੱਥੋਂ ਨਿਕਲਦਾ ਸੀ ਬਾਲ ਸੰਦੇਸ਼, ਹਿਰਦੇਪਾਲ ਸਿੰਘ ਉਹਦੇ ਸੰਪਾਦਕ ਸੀ।
ਹੂੰ। ਜੀ।
ਉਹਨਾਂ ਨੇ ਕੁਛ ਕਵਿਤਾਵਾਂ ਮੇਰੀਆਂ ਉਦੋਂ ਹੀ ਛਾਪੀਆਂ, ਜਿਨ੍ਹਾਂ ਤੇ ਮੇਰੇ ਅਧਿਆਪਕਾਂ ਨੂੰ ਸ਼ੱਕ ਸੀ ਵੀ ਮੇਰੀਆਂ ਨਹੀਂ ਹੈ, ਮਤਲਬ ਜਿਹੜੀ ਇਹ ਮੇਰੇ ਨਾਲ ਬਹੁਤ ਬਿਲਕੁਲ ਮੈਨੂੰ ਅਖੀਰ ਤੱਕ ਉਹ ਕਹਿੰਦੇ ਰਹੇ ਵੀ ਵੀ ਬੱਚੂ ਇਹ ਤੇਰੀਆਂ ਨਹੀਂ ਹੋ ਸਕਦੀਆਂ।
ਹੂੰ। ਹੂੰ। ਵੀ ਲਿਖ ਸਕਦਾ ਇਹ ਬੱਚਾ। ਜੀ। ਹਾਂ। ਜੀ।
ਮੈਂ ਕਿਹਾ ਜੀ ਲਿਖੀਆਂ ਤਾਂ ਮੈਂ ਹੀ ਆ, ਹੁਣ ਮੰਨੋ ਜਾਂ ਨਾ ਮੰਨੋ।
ਹਾਂ।
ਇਹ ਇਹ ਸੰਕਟ ਬਾਅਦ ਵਿੱਚ ਵੀ ਰਿਹਾ ਮੇਰੇ ਨਾਲ।
ਹਾਂ। ਜੀ। ਕਿਉਂਕਿ ਕਈ ਵਾਰੀ ਟੀਚਰਸ ਨੂੰ ਵਿਸ਼ਵਾਸ ਨਹੀਂ ਹੁੰਦਾ ਕਿ ਇਹ ਚੁੱਪਚਾਪ ਰਹਿਣ ਵਾਲਾ ਬੱਚਾ ਕਿ ਇੰਨਾ ਟੈਲੈਂਟ ਵਾਲਾ ਹੋ ਸਕਦਾ, ਇਹਦੇ ਵਿੱਚ ਇੰਨਾ ਕੁਝ ਛੁਪਿਆ ਹੋਇਆ ਹੈ, ਹਨਾ? ਕਈ ਵਾਰ ਇਹ ਚੀਜ਼ ਹੋ ਜਾਂਦੀ ਹੈ।
ਕਈ ਕਈ ਵਾਰ ਅਸੀਂ ਇਸ ਤਰ੍ਹਾਂ ਵੀ ਸੋਚਦੇ ਹਾਂ ਵੀ ਮੈਂ ਬਤੌਰ ਅਧਿਆਪਕ ਇੰਨੇ ਸਾਲਾਂ ਵਿੱਚ ਮੈਂ ਵੀ ਮੇਰੇ ਵੀ ਵੱਖਰੇ ਵੱਖਰੇ ਅਨੁਭਵ ਰਹੇ ਵਿਦਿਆਰਥੀਆਂ ਬਾਰੇ।
ਜੀ।
ਜਿਹੜਾ ਬੱਚਾ ਪੜ੍ਹਨ 'ਚ ਐਵਰੇਜ ਹੋਵੇ, ਅਸੀਂ ਉਹਦੇ ਕੋਲ ਬਹੁਤੀਆਂ ਉਮੀਦਾਂ ਨਹੀਂ ਕਰਦੇ। ਤੇ ਮੈਂ ਪੜ੍ਹਨ ਵਿੱਚ ਔਸਤ ਸਟੂਡੈਂਟ ਸੀ, ਇੱਦਾਂ ਨਹੀਂ ਸੀ ਕਿ ਮੈਂ ਕਿਤੇ ਪਹਿਲਾਂ ਮੇਰੇ ਕੋਲ ਗਿਣਤੀਆਂ ਮਿਣਤੀਆਂ 'ਚ ਨਹੀਂ ਸੀ ਆਉਂਦਾ, ਪਿੱਛੇ ਵੀ ਨਹੀਂ ਸੀ ਬੈਠਦਾ, ਮਤਲਬ ਕਿਤੇ ਮੱਧ ਜਿਹਾ 'ਚ ਆਉਂਦਾ ਸੀ।
ਹੂੰ। ਹਾਂ, ਹਾਂ।
ਤੇ ਇਹੋ ਜਿਹੇ ਬੱਚੇ ਕੋਲੋਂ ਬਹੁਤੀਆਂ ਉਮੀਦਾਂ ਅਧਿਆਪਕ ਵੀ ਨਹੀਂ ਕਰਦਾ ਵੀ ਇਹਨੂੰ ਇਸ ਤੋਂ ਬਿਨਾਂ ਵੀ ਕੋਈ ਚੀਜ਼ ਆਉਂਦੀ ਹੋਊਗੀ।
ਜੀ। ਜੀ, ਜੀ, ਜੀ।
ਤੇ ਮੈਨੂੰ ਬਾਅਦ ਵਿੱਚ ਵੀ ਮੈਨੂੰ ਆਪਣੇ ਕੰਮਾਂ ਬਾਰੇ ਤੁਸੀਂ ਹੈਰਾਨ ਹੋਵੋਗੇ ਵੀ ਮੈਨੂੰ ਜਿਹੜੇ ਵੀ ਜ਼ਿੰਦਗੀ 'ਚ ਕੰਮ ਕੀਤੇ, ਕਵਿਤਾ ਦੇ ਖੇਤਰ 'ਚ, ਅਨੁਵਾਦ ਦੇ ਖੇਤਰ 'ਚ ਜਾਂ ਕਿਸੇ ਐਡੀਟਿੰਗ ਦੇ ਖੇਤਰ 'ਚ, ਉੱਥੇ ਵੀ ਮੈਨੂੰ ਸਾਬਤ ਕਰਨਾ ਪਿਆ ਵੀ ਮੈਂ ਕਰ ਸਕਦਾ।
ਹਾਂ। ਹੂੰ। ਜੀ।
ਮਤਲਬ ਮੈਨੂੰ ਕੋਈ ਮਾਨਤਾ ਉਦੋਂ ਮਿਲੀ ਜਦੋਂ ਮੇਰਾ ਕੰਮ ਹੋ ਗਿਆ, ਮਤਲਬ ਮੈਂ ਕੋਈ ਸਾਹਮਣੇ ਰੱਖਿਆ।
ਹੋ ਗਿਆ। ਹੂੰ।
ਇਸ ਯਕੀਨ ਨਾਲ ਕਿਸੇ ਬੰਦੇ ਨੇ ਇੱਦਾਂ ਕਦੀ ਨਹੀਂ ਕਿਹਾ ਵੀ ਇਹ ਬੰਦਾ ਕਰ ਹੀ ਸਕਦਾ ਹੈ, ਇੱਦਾਂ ਇੱਦਾਂ ਦੀ ਕੋਈ ਗੱਲ ਨਹੀਂ ਹੋਈ।
ਜੀ। ਅ, ਮਦਨ ਜੀ, ਅਸੀਂ ਚਾਹੁੰਦੇ ਹਾਂ ਕਿ ਤੁਸੀਂ ਆਪਣੀ ਕੋਈ ਨਾ ਕੋਈ ਰਚਨਾ ਵੀ ਸਾਡੇ ਜਿਹੜੇ ਅ, ਦਰਸ਼ਕ ਇਸ ਸਮੇਂ ਤੇ ਸਾਡੇ ਨਾਲ ਜੁੜੇ ਹੋਏ ਨੇ, ਪ੍ਰੋਗਰਾਮ ਵੇਖ ਰਹੇ ਨੇ, ਉਹਨਾਂ ਨਾਲ ਜ਼ਰੂਰ ਸਾਂਝੀ ਕਰੋ।
ਮੈਂ ਆਪਣੀ ਕਿਤਾਬ ਹੈ ਮੇਰੀ ਨਾਬਰਾਂ ਦੀ ਇਬਾਰਤ, ਉਹਦੇ 'ਚ ਕੁਛ ਚੀਜ਼ਾਂ ਨੇ ਜਿਹੜੀਆਂ ਮੈਨੂੰ ਮੇਰੀਆਂ ਦਿਲ ਦੇ ਨੇੜੇ ਆ, ਤੇ ਉਹ ਮੈਂ ਸਾਂਝੀਆਂ ਕਰਦਾ ਤੁਹਾਡੇ ਨਾਲ।
ਜੀ। ਹੂੰ। ਜੀ।
ਇਹ ਚੀਜ਼ਾਂ ਅਸਲ 'ਚ ਮੈਂ ਜਦੋਂ ਯੂਨੀਵਰਸਿਟੀ ਪੜ੍ਹਦਾ ਸੀ, ਲਿਖ ਵੀ ਉਦੋਂ ਹੀ ਹੋਈਆਂ, ਤੇ ਉਦੋਂ ਮੇਰਾ ਜਮਾਤੀ ਸੀ ਗੁਰਤੇਜ ਕਹਾਰ ਵਾਲਾ, ਜਿਹੜਾ ਆਪ ਬਹੁਤ ਅੱਛੀ ਗਜ਼ਲ ਕਹਿੰਦਾ ਸੀ।
ਹੂੰ। ਹੂੰ।
ਤੇ ਮੈਂ ਗਜ਼ਲ ਲਿਖਦਾ ਨਹੀਂ ਹੈਗਾ, ਪਰ ਉਹਦੀ ਸੰਗਤ ਵਿੱਚ ਜਾਂ ਉਹਦੀ ਕਹਿ ਸਕਦੇ ਉਹਦੇ ਪ੍ਰਭਾਵ 'ਚ ਕੁਛ ਮੈਂ ਸ਼ੇਰ ਕਹੇ ਸੀਗੇ, ਤੇ ਉਹ ਕਦੀ ਕਦੀ ਮੈਂ ਦੋਸਤਾਂ ਨੂੰ ਸੁਣਾ ਦਿੰਦਾ, ਉੱਦਾਂ ਮੈਂ ਸੁਣਾਉਂਦਾ ਨਹੀਂ, ਤੇ ਮੈਂ ਉਹੀ ਤੁਹਾਡੇ ਨਾਲ ਅੱਜ ਸਾਂਝੇ ਕਰਦਾ।
ਹੂੰ। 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 ਜੀ। ਜੀ, ਇਰਸ਼ਾਦ।
ਸੋ ਇੱਕ ਉਹਦਾ ਸੀਗਾ ਕਿ ਪੱਤ ਵਿਹੂਣਾ ਵਿਰਖ ਹੈ ਸਿਰ ਤੇ ਸਿਖਰ ਦੁਪਹਿਰ, ਪੱਤ ਵਿਹੂਣਾ ਵਿਰਖ ਹੈ ਸਿਰ ਤੇ ਸਿਖਰ ਦੁਪਹਿਰ, ਕਿਸ ਦੀ ਛਾਵੇਂ ਬੈਠਣਾ ਸੋਚ ਰਿਹਾ ਹੈ ਸ਼ਹਿਰ।
ਹੂੰ। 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 ਬਿਰਖ ਹੈ। ਹੂੰ। ਸਿਖਰ ਦੁਪਹਿਰ। ਹੂੰ। ਹੂੰ, ਬਹੁਤ ਖੂਬ।
ਤੇ ਅੱਗੇ ਸੀ ਕਿ ਅਣਗੌਲੇ ਸੁਕਰਾਤ ਨੇ ਜੇ ਵੇਖੇ ਤਾਂ ਬਹੁਤ, ਸ਼ਾਮ ਸਵੇਰੇ ਉਡੀਕਦੀ ਜ਼ਿੰਦਗੀ ਬੀਬਾ ਜ਼ਹਿਰ।
ਹੂੰ। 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 ਹੂੰ।
ਤੇ ਅਗਲਾ ਸੀ ਕਿ ਬੂੰਦ ਬੂੰਦ ਨੂੰ ਤਰਸਦੇ ਖੜੇ ਵਿਆਕੁਲ ਲੋਕ, ਰੇਤਾ ਰੇਤਾ ਹੋ ਗਈ ਦੂਰੋਂ ਚੱਲ ਕੇ ਨਹਿਰ।
ਹੂੰ। ਹੂੰ। ਹੂੰ।
ਤੇ ਇੱਕ ਸੀਗਾ ਕਿ ਇਸ ਮੌਸਮ ਦੇ ਨਾਲ ਹੈ ਮੇਰੀ ਵੀ ਕੁਝ ਸਾਂਝ, ਤੂੰ ਹਰਿਆਲੀ ਵਾਂਗਰਾਂ ਦੋ ਪਲ ਇੱਥੇ ਠਹਿਰ।
ਹੂੰ ਹੂੰ ਹੂੰ
ਤੇ ਇੱਕ ਸੀਗਾ ਕਿ ਹੱਡ ਬੀਤੀ ਦੇ ਸਾਰ ਨੂੰ ਤੂੰ ਬਸ ਇੰਨਾ ਜਾਣ, ਹੱਡ ਬੀਤੀ ਦੇ ਸਾਰ ਨੂੰ ਤੂੰ ਬਸ ਇੰਨਾ ਜਾਣ, ਕਿੱਲਾਂ ਵਾਂਗੂ ਪੁੜਨ ਪਏ ਜੋ ਜੋ ਬੀਤਣ ਪਹਿਰ।
ਹੂੰ ਹੂੰ ਤੂੰ ਬਸ ਇੰਨਾ ਜਾਣ। ਹੂੰ ਹੂੰ
ਤੇ ਆਖਰੀ ਸੀਗਾ ਕਿ ਤੇਰੀ ਮੇਰੀ ਦੋਸਤਾ ਸੁਰ ਨਹੀਂ ਹੋਣੀ ਇੱਕ, ਮੈਂ ਲਿਖਦਾ ਹਾਂ ਦਰਦ ਨੂੰ ਤੂੰ ਮਿਣਦਾ ਏ ਵੈਰ।
ਹੂੰ ਹੂੰ ਹੂੰ
ਸੋ ਕੁਛ ਇਸ ਤਰ੍ਹਾਂ ਦੇ ਅਨੁਭਵ ਮੈਂ ਉਹਨਾਂ ਦਿਨਾਂ 'ਚ ਲਿਖੇ ਸੀ।
ਜੀ, ਸੋ ਬਹੁਤ ਅੱਛਾ ਤੁਸੀਂ ਲਿਖਦੇ ਹੋ ਤੇ ਗੱਲ ਕੀਤੀ ਜਾਵੇ ਹੁਣ ਤੱਕ ਅ, ਕਾਫੀ ਕੁਝ ਤੁਸੀਂ ਲਿਖ ਚੁੱਕੇ ਹੋ, ਜਿਸ ਤਰ੍ਹਾਂ ਤੁਸੀਂ ਜ਼ਿਕਰ ਵੀ ਕੀਤਾ ਵੀ ਅਧਿਆਪਕ ਦੇ ਤੌਰ ਤੇ ਕਾਫੀ ਲੰਮਾ ਸਮਾਂ ਤੁਸੀਂ ਆਪਣੀਆਂ ਸੇਵਾਵਾਂ ਵੀ ਦਿੱਤੀਆਂ, ਤੇ ਬੱਚਿਆਂ ਨੂੰ ਸਾਹਿਤ ਨਾਲ ਜੋੜਨ ਲਈ ਤੁਹਾਡੇ ਵੱਲੋਂ ਕਿਵੇਂ ਦਾ ਉਪਰਾਲਾ ਕੀਤਾ ਗਿਆ?
ਮੈਂ ਹਮੇਸ਼ਾ ਆਪਣੇ ਵਿਦਿਆਰਥੀਆਂ ਨੂੰ ਪੜ੍ਹਨ ਲਈ, ਲਿਖਣ ਲਈ ਭਾਵੇਂ ਬਹੁਤਾ ਉਤਸ਼ਾਹਤ ਨਾ ਕਰ ਸਕਿਆ, ਪਰ ਮੇਰੇ ਸਹਿਯੋਗੀ ਅਧਿਆਪਕ ਉਹਨਾਂ ਨੇ ਪੜ੍ਹਨਾ ਸ਼ੁਰੂ ਕਰ ਦਿੱਤਾ, ਜਿਹੜੇ ਅਕਸਰ ਪਹਿਲਾਂ ਕਹਿੰਦੇ ਸੀ ਵੀ ਅਸੀਂ ਨਹੀਂ ਪੜ੍ਹਦੇ।
ਹੂੰ ਹੂੰ ਹੂੰ
ਮੇਰੇ ਵਿਦਿਆਰਥੀ ਜਿਹੜੇ ਸੀ ਉਹ ਪੜ੍ਹਨ ਲੱਗ ਪਏ।
ਜੀ।
ਮੈਂ ਆਪਣੇ ਸਕੂਲ 'ਚ ਪਹਿਲੀ ਵਾਰ ਵਿਦਿਆਰਥੀਆਂ ਦਾ ਇੱਕ ਮੈਗਜ਼ੀਨ ਕੱਢਣਾ ਸ਼ੁਰੂ ਕੀਤਾ, ਜਿਹਦੇ 'ਚ ਇਹ ਤਾਂ ਨਹੀਂ ਹੁੰਦਾ ਕਿ ਵਿਦਿਆਰਥੀ ਸਿੱਧੇ ਕਵੀ ਬਣ ਜਾਣ ਤੁਹਾਡੇ ਜਾਂ ਕਹਾਣੀਕਾਰ ਬਣ ਜਾਣ, ਪਰ ਇਹ ਹੁੰਦਾ ਵੀ ਉਹਨਾਂ ਕੋਲ ਇੱਕ ਦ੍ਰਿਸ਼ਟੀ ਮਿਲ ਜਾਂਦੀ, ਇੱਕ ਉਹਨਾਂ ਨੂੰ ਕਿਤਾਬਾਂ ਜਿਹੜੀਆਂ ਬੋਰ ਕਰਦੀਆਂ ਉਹਨਾਂ 'ਚ ਦਿਲਚਸਪੀ ਲੈਣ ਲੱਗ ਪੈਂਦੇ।
ਜੀ। ਹੂੰ ਵੱਧ ਜਾਂਦੇ ਆ, ਬਿਲਕੁਲ।
ਅਤੇ ਇਸ ਤਰ੍ਹਾਂ ਮੈਂ ਹੋਰ ਵੀ ਆਪਣੇ ਸਕੂਲ ਦੇ ਨਾਲ ਹੋਰ ਸਕੂਲਾਂ ਵਿੱਚ ਵੀ ਕਈ ਵਾਰ ਦੋਸਤ ਬੁਲਾ ਲੈਂਦੇ ਸੀ, ਜਾਂ ਹੁਣ ਵੀ ਕਈ ਵਾਰ ਮੈਂ ਸਕੂਲਾਂ ਕਾਲਜਾਂ ਵਿੱਚ ਜਾਂਦਾ ਅਤੇ ਮੈਂ ਉਹਨਾਂ ਨੂੰ ਜਿਹੜੀਆਂ ਦੁਨੀਆ ਦੀਆਂ ਬਿਹਤਰੀਨ ਕਿਤਾਬਾਂ ਦੀ ਗਿਣਤੀ ਮਿਣਤੀ ਦੱਸਦਾ, ਇਹ ਵੀ ਦੱਸਦਾ ਵੀ ਕਿਤਾਬਾਂ ਕਿਉਂ ਪੜ੍ਹਨੀਆਂ ਚਾਹੀਦੀਆਂ।
ਹੂੰ ਹੂੰ ਜੀ।
ਅਤੇ ਮੈਂ ਇਕੱਲੀਆਂ ਕਿਤਾਬਾਂ ਪੜ੍ਹਾਈਆਂ ਹੀ ਨਹੀਂ ਨਿਆਣਿਆਂ ਨੂੰ, ਉਹਨਾਂ ਨੂੰ ਤੱਕ ਕਿਤਾਬਾਂ ਉਪਲਬਧ ਵੀ ਕਰਵਾਈਆਂ ਉਹਨਾਂ ਨੂੰ। ਜਿੱਦਾਂ ਦੇਸ਼ ਭਗਤ ਯਾਦਗਾਰ ਮੇਲਾ ਲੱਗਦਾ ਸੀਗਾ ਅਤੇ ਹੁਣ ਵੀ ਲੱਗ ਰਿਹਾ ਜਿਹੜਾ, ਅਤੇ ਮੈਂ ਅਕਸਰ ਆਪਣੇ ਵਿਦਿਆਰਥੀ ਦਸ ਬਾਰਾਂ ਵਿਦਿਆਰਥੀਆਂ ਨੂੰ ਨਾਲ ਲੈ ਕੇ ਆਉਂਦਾ ਰਿਹਾ ਕਿ ਟੀਚਰ ਟ੍ਰੇਨਿੰਗ ਦਾ ਬਹੁਤ ਸਾਰਾ ਲੰਬਾ ਸਮਾਂ ਮੇਰੇ ਕੋਲ ਵਿਭਾਗ ਨੇ ਮੇਰੀ ਡਿਊਟੀ ਲਾ ਰੱਖੀ।
ਹੂੰ ਜੀ ਜੀ। ਜੀ। ਜੀ।
ਉੱਥੇ ਵੀ ਮੈਂ ਤਾਂ ਕੋਸ਼ਿਸ਼ ਕਰਦਾ ਰਿਹਾ ਵੀ ਕਿਸੇ ਵੀ ਮੀਟਿੰਗ ਵਿੱਚ, ਸੈਮੀਨਾਰ ਵਿੱਚ ਜਿਹੜੀਆਂ ਕਿਤਾਬਾਂ ਦੀ ਪ੍ਰਦਰਸ਼ਨੀ ਜਿਹੜੀ ਲਾਈ ਜਾਵੇ ਅਤੇ ਇਹਨਾਂ ਚੋਣਵੀਆਂ ਕਿਤਾਬਾਂ ਬਾਰੇ ਉਹਨਾਂ ਨੂੰ ਦੱਸਿਆ ਜਾਵੇ।
ਜੀ। ਸੋ ਜਿਵੇਂ ਤੁਸੀਂ ਦੱਸਿਆ ਕਿ ਵੀ ਬੱਚਿਆਂ ਨੂੰ ਸਾਹਿਤ ਨਾਲ ਜੋੜਨ ਵਾਸਤੇ ਤੁਹਾਡੇ ਵੱਲੋਂ ਕਾਫੀ ਉਪਰਾਲੇ ਕੀਤੇ ਗਏ ਆ, ਸੋ ਕਿਤੇ ਨਾ ਕਿਤੇ ਇਹ ਸਾਡੇ ਘਰਾਂ ਦੇ ਵਿੱਚ ਸਾਡਾ ਵੀ ਫਰਜ਼ ਬਣਦਾ ਹੈ, ਬੱਚਿਆਂ ਦੇ ਮਾਪਿਆਂ ਦਾ ਫਰਜ਼ ਵੀ ਬਣਦਾ ਕਿ ਬੱਚਿਆਂ ਨੂੰ ਸਾਹਿਤ ਦੇ ਨਾਲ ਜੋੜਨ, ਹਨਾ।
ਬਿਲਕੁਲ ਬਿਲਕੁਲ।
ਤੇ ਗੱਲ ਕੀਤੀ ਜਾਵੇ ਸਰ ਸਾਹਿਤ ਦੀ, ਤਾਂ ਸਾਹਿਤ ਦੀ ਸਿਰਜਣਾ ਕਰਦੇ ਕਾਫੀ ਲੰਮਾ ਅਰਸਾ ਹੋ ਗਿਆ, ਤੇ ਗੱਲ ਕੀਤੀ ਜਾਵੇ ਤੁਹਾਡੀਆਂ ਰਚਨਾਵਾਂ ਦੀ, ਤਾਂ ਹੁਣ ਤੱਕ ਕਿੰਨੀਆਂ ਕੁ ਰਚਨਾਵਾਂ ਤੇ ਕਿੰਨੀਆਂ ਕੁ ਪੁਸਤਕਾਂ ਨੇ ਜੋ ਤੁਸੀਂ ਲੋਕ ਅਰਪਣ ਕਰ ਚੁੱਕੇ ਹੋ?
ਸਿੱਧੇ ਤੌਰ ਤੇ ਪੰਜਾਬੀ 'ਚ ਓਰੀਜਨਲ ਮੇਰੀਆਂ ਪੰਜ ਕਿਤਾਬਾਂ ਨੇ ਜੀ।
ਹੂੰ
ਉਹ ਤੋਂ ਉਹਨਾਂ ਵਿੱਚੋਂ ਇੱਕ ਹਿੰਦੀ ਅਨੁਵਾਦ ਇੱਕ ਕਿਤਾਬ ਦਾ ਦੋ ਸਾਲ ਪਹਿਲਾਂ ਆਇਆ ਸੀ।
ਜੀ।
ਪਿਛਲੇ ਸਾਲ ਇੱਕ ਸਿਲੈਕਟਡ ਅੰਗਰੇਜ਼ੀ 'ਚ ਕਿਤਾਬਾਂ ਛਪੀਆਂ ਅੰਗਰੇਜ਼ੀ ਅਨੁਵਾਦ ਹੋ ਕੇ।
ਜੀ।
ਪ੍ਰੋਫੈਸਰ ਟੀ ਸੀ ਕਈ ਸੀ, ਪੰਜਾਬੀ ਸੀਗੇ, ਦਿੱਲੀ ਯੂਨੀਵਰਸਿਟੀ 'ਚ ਪੜ੍ਹਾਉਂਦੇ ਸੀ ਅਤੇ ਉਹਨਾਂ ਨਾਲ ਮੇਰਾ ਤੇਹ ਸੀਗਾ।
ਜੀ। ਹੂੰ
ਉਹ ਹੁਣ ਤਾਂ ਨਹੀਂ ਰਹੇ ਵਿੱਚ, ਪਰ ਉਹਨਾਂ ਨੇ ਬਹੁਤ ਮਿਹਨਤ ਨਾਲ ਢਾਈ ਸੌ ਪੇਜ ਦੀ ਕਿਤਾਬ ਮੇਰੀਆਂ ਅਨੁਵਾਦ 'ਤੇ ਛਾਪੀ, ਮੇਰੀਆਂ ਕਵਿਤਾਵਾਂ ਦੇ ਅਨੁਵਾਦ 'ਤੇ।
ਹੂੰ
ਉਸ ਤੋਂ ਬਿਨਾਂ ਬੱਚਿਆਂ ਲਈ ਮੈਂ ਕੋਈ ਦਸ ਬਾਰਾਂ ਕਿਤਾਬਾਂ ਲਿਖੀਆਂ ਤੇ ਨੈਸ਼ਨਲ ਬੁੱਕ ਟਰਸਟ ਜਦੋਂ ਮੈਂ ਜੌਬ ਕਰਦਾ ਸੀ ਦਿੱਲੀ, ਉਦੋਂ ਦੀਆਂ ਲਿਖੀਆਂ ਪਈਆਂ ਸੀ ਤੇ ਉਹ ਚਿਲਡਰਨ ਬੁੱਕਸ ਟਰਸਟ ਨੇ ਕਿਸੇ ਸਕੀਮ ਤਹਿਤ ਲਿਖਵਾਈਆਂ ਸੀ, ਪਰ ਉਹ ਛਾਪ ਨਹੀਂ ਸਕੇ ਸੀ।
ਹੂੰ। ਜੀ।
ਉਹ ਫਿਰ ਮੈਂ ਇੰਨੇ ਸਾਲ ਬਾਅਦ, ਵੀਹ ਪੱਚੀ ਸਾਲ ਬਾਅਦ ਮੈਂ ਮੁੜ ਕੇ ਰਿਵਾਈਜ਼ ਕਰਕੇ ਉਹਨਾਂ ਨੂੰ ਛਾਪਣ ਦਾ ਯਤਨ ਕੀਤਾ।
ਹੂੰ।
ਉਹਨਾਂ ਚੋਂ ਤਿੰਨ ਤਾਂ ਛਪ ਗਈਆਂ ਤੇ ਬਾਕੀ ਅਜੇ ਪ੍ਰੋਸੈਸ ਵਿੱਚ ਮੈਂ ਕਿਤੇ ਕੰਮ ਕਰ ਰਿਹਾ ਉਹਨਾਂ ਉੱਪਰ।
ਹੂੰ। ਜੀ। ਸੋ ਸਾਡੀਆਂ ਵੀ ਸ਼ੁਭ ਇੱਛਾਵਾਂ ਤੁਹਾਡੇ ਨਾਲ ਨੇ ਕਿ ਜੋ ਵੀ ਤੁਹਾਡੇ ਪ੍ਰੋਜੈਕਟ ਅਧੂਰੇ ਨੇ, ਜਲਦ ਹੀ ਉਹ ਪੂਰੇ ਹੋ ਜਾਣ ਤੇ ਉਹ ਪੁਸਤਕਾਂ ਵੀ ਸਾਡੇ ਪਾਠਕਾਂ ਦੇ ਹੱਥਾਂ ਵਿੱਚ ਪਹੁੰਚ ਜਾਣ ਤੇ ਤੁਹਾਨੂੰ ਬਹੁਤ ਹੀ ਅੱਛਾ ਰਿਸਪੌਂਸ ਮਿਲੇ। ਗੱਲ ਕੀਤੀ ਜਾਵੇ ਮਾਣ ਸਨਮਾਨ ਦੀ, ਤਾਂ ਜਦੋਂ ਅਸੀਂ ਕੁਝ ਨਾ ਕੁਝ ਲਿਖਦੇ ਹਾਂ ਤਾਂ ਮਾਣ ਸਨਮਾਨ ਵੀ ਮਿਲਦੇ ਨੇ ਤੇ ਕੁਝ ਮਾਣ ਸਨਮਾਨ ਅਜਿਹੇ ਹੁੰਦੇ ਨੇ ਜੋ ਸਾਡੀਆਂ ਯਾਦਾਂ ਚੋਂ, ਸਾਡੇ ਚਿੱਤ ਚੇਤੇ ਚੋਂ ਕਦੀ ਵੀ ਦੂਰ ਨਹੀਂ ਹੁੰਦੇ ਹੈਗੇ। ਤੇ ਇਸ ਤਰ੍ਹਾਂ ਦੇ ਮਾਣ ਸਨਮਾਨ ਜੋ ਤੁਸੀਂ ਸਾਡੇ ਦਰਸ਼ਕਾਂ ਨਾਲ ਸਾਂਝਾ ਕਰਨਾ ਚਾਹੋ।
ਜੇ ਮਾਣ ਸਨਮਾਨਾਂ ਦੀ ਗੱਲ ਕਰਾਂ ਤੇ ਮਤਲਬ ਮੈਨੂੰ ਉਸ ਕਿਸਮ ਦਾ ਰਿਸਪੌਂਸ ਜਿਹੜਾ ਨਹੀਂ ਮਿਲਿਆ।
ਹੂੰ।
ਵੈਸੇ ਮੈਂ ਉਮੀਦ ਵੀ ਨਹੀਂ ਕਰਦਾ, ਜਿਹਨਾਂ ਲੋਕਾਂ 'ਚ ਮੈਂ ਵਿਚਰਦਾ ਹਾਂ, ਜਿਨ੍ਹਾਂ ਲੋਕਾਂ ਨਾਲ ਮੇਰੀ ਦਿਲੀ ਸਾਂਝ ਹੈ, ਉਹਨਾਂ ਨੇ ਉਹ ਤਕਰੀਬਨ ਇਸ ਤਰ੍ਹਾਂ ਦੇ ਸੀ ਜਿਸ ਤਰ੍ਹਾਂ ਮੈਂ ਸੁਖਵੀਰ ਨੂੰ ਫੋਲੋ ਕਰਦਾ।
ਹੂੰ।
ਸੁਖਦੀਪ ਸੁਖਵੀਰ ਪੰਜਾਬੀ ਦਾ ਇੱਕ ਵੱਡਾ ਰਾਈਟਰ ਹੈ ਜਿਹੜੇ ਹੁਣ ਨਹੀਂ ਰਹੇ, ਤੇ ਉਹਨਾਂ ਨੇ ਆਪਣੇ ਤੌਰ ਤੇ ਕਿਹਾ ਸੀ ਵੀ ਇਨਾਮ ਬੰਦੇ ਦੀ ਊਰਜਾ ਨੂੰ ਖਾ ਜਾਂਦੇ ਆ।
ਹੂੰ। ਹੂੰ।
ਚਲੋ ਮੈਂ ਇਸ ਤਰ੍ਹਾਂ ਨਹੀਂ ਕਹਿੰਦਾ, ਪਰ ਮੈਂ ਉੱਥੇ ਤੱਕ ਪਹੁੰਚ ਨਹੀਂ ਕੀਤੀ। ਮੈਨੂੰ ਲੋਕਾਂ ਵੱਲੋਂ ਸਨਮਾਨ ਮਿਲਿਆ। ਮੈਨੂੰ ਇੱਕ ਸਨਮਾਨ ਮਿਲਿਆ ਇੱਥੋਂ ਜਲੰਧਰ ਤੋਂ ਹੀ ਮਾਨਵਵਾਦੀ ਰਚਨਾ ਵਿਚਾਰ ਮੰਚ ਵੱਲੋਂ, ਉਹ ਗੁਰਦਾਸ ਰਾਮ ਆਲਮ ਉਹਨਾਂ ਦੇ ਨਾਂ ਤੇ ਆ।
ਜੀ। ਹੂੰ।
ਤੇ ਮੈਨੂੰ ਸਭ ਤੋਂ ਚੰਗਾ ਲੱਗਿਆ ਵੀ ਜਿਨ੍ਹਾਂ ਕਵੀਆਂ ਨੂੰ ਮੈਂ ਪਸੰਦ ਕਰਦਾ ਸੀ ਉਹਨਾਂ 'ਚੋਂ ਆਲਮ ਹੋਣੀ ਬਹੁਤ ਵੱਡੇ ਕਵੀ ਸੀ, ਤੇ ਉਹਨਾਂ ਦੀ ਜਨਮ ਸ਼ਤਾਬਦੀ ਤੇ ਮੈਨੂੰ ਉਹਨਾਂ ਨੇ ਇਹ ਉਹਨਾਂ ਦੀ ਸਿਮਰਤੀ 'ਚ ਜਿਹੜਾ ਦੇਣ ਵਾਲਾ ਇਨਾਮ ਸੀ ਦਿੱਤਾ, ਮੇਰੇ ਲਈ ਇਹ ਵੱਡੀ ਗੱਲ ਸੀ।
ਹੂੰ। ਦਿੱਤਾ ਗਿਆ। ਹੂੰ।
ਇਹ ਲਾਲ ਸਿੰਘ ਦਿਲ ਪੰਜਾਬੀ ਦਾ ਵੱਡਾ ਪੋਇਟ ਹੈ।
ਹੂੰ।
ਮੈਂ ਉਹਨੂੰ ਆਪਣੀ ਕਵਿਤਾ ਵਿੱਚ ਆਪਣਾ ਮਤਲਬ ਰਹਿਬਰ ਸਮਝਦਾ।
ਹੂੰ।
ਮੈਂ ਜਦੋਂ ਨੈਕਸਲੀ ਪੋਇਟਰੀ ਪੜ੍ਹਦਾ ਤੇ ਮੈਨੂੰ ਉਹਨਾਂ ਵਿੱਚੋਂ ਸਭ ਤੋਂ ਵੱਡਾ ਕਵੀ ਉਹ ਲੱਗਦਾ।
ਹੂੰ।
ਉਹਦੇ ਨਾਂ ਤੇ ਇੱਕ ਸੰਸਥਾ ਜਿਹੜੀ ਉਹਨਾਂ ਨੇ ਮੈਨੂੰ ਉਹਦੇ ਨਾਂ ਤੇ ਮੈਨੂੰ ਅਵਾਰਡ ਦਿੱਤਾ।
ਹੂੰ।
ਇਸੇ ਤਰ੍ਹਾਂ ਹੀ ਲਖਵਿੰਦਰ ਜੌਹਲ ਹੋਣਾ ਨਾਲ ਇੱਕ ਬਹੁਤ ਵੱਡਾ ਮੰਚ ਹੈ ਉਹਨਾਂ ਦਾ
ਜੀ।
ਲੋਕਾਂ ਵੱਲੋਂ, ਤੇ ਉਹਨਾਂ ਨੇ ਇੱਕ ਸਨਮਾਨ ਮੈਨੂੰ ਦੋ ਸਾਲ ਪਹਿਲਾਂ ਦਿੱਤਾ ਸੀ।
ਹੂੰ।
ਇਸੇ ਤਰ੍ਹਾਂ ਹੀ ਇੱਕ ਕਲਮ ਨਾਂ ਦਾ ਪੁਰਸਕਾਰ ਫਗਵਾੜੇ ਤੋਂ ਇੱਕ ਸੰਸਥਾ ਹੈਗੀ ਹੈ ਜਿਹਦੇ ਉਹਨਾਂ ਨੇ ਮੈਨੂੰ ਇੱਕ ਇਨਾਮ ਦਿੱਤਾ ਸੀਗਾ।
ਹੂੰ। ਜੀ।
ਤੇ ਸਭ ਤੋਂ ਵੱਡੀ ਗੱਲ ਹੈ ਵੀ ਜੇ ਮੈਂ ਹੁਣ ਤੱਕ ਮੇਰੀ ਕੋਈ ਐਗਜ਼ਿਸਟੈਂਸ ਹੈ, ਮੇਰੀ ਕੋਈ ਹੋਂਦ ਹੈ, ਤੇ ਉਹ ਮੇਰੇ ਲਿਖਣ ਪੜ੍ਹਨ ਕਰਕੇ ਆ।
ਹੂੰ।
ਮੈਨੂੰ ਦੇਸ਼ ਦਾ ਕੋਈ ਕੋਨਾ ਨਹੀਂ ਜਿੱਥੇ ਜਿਹੜੇ ਬੰਦੇ ਮੈਨੂੰ ਨਹੀਂ ਜਾਣਦੇ, ਚਾਹੇ ਹਿੰਦੀ ਵਾਲਾ ਹੋਵੇ, ਅੰਗਰੇਜ਼ੀ ਵਾਲਾ ਹੋਵੇ, ਕੰਨੜ ਵਾਲਾ ਹੋਵੇ, ਮੈਨੂੰ ਜਾਣਦੇ ਆ।
ਜਿੱਥੇ ਕੋਈ ਜਾਣਦਾ। ਹੂੰ।
ਇਸੇ ਤਰ੍ਹਾਂ ਮੈਂ ਕਦੀ ਕਦੀ ਦਾਅਵਾ ਕਰਦਾ ਹੁੰਦਾ ਕਿ ਪੰਜਾਬ ਦੇ ਹਰ ਕੋਨੇ 'ਚ ਮੈਨੂੰ ਲੋਕ ਜਾਣਦੇ ਆ, ਤੇ ਇਹ ਝੂਠ ਨਹੀਂ ਹੈਗਾ।
ਹੂੰ।
ਮਤਲਬ ਮੈਨੂੰ ਕੋਈ ਬਠਿੰਡੇ ਬਾਰੇ ਪੁੱਛੇ, ਮੈਨੂੰ ਕਿਸੇ ਬਾਰੇ ਪੁੱਛੇ, ਤੇ ਮੈਂ ਉਹਨੂੰ ਦੱਸ ਦਿੰਦਾ ਵੀ ਇਹ ਬੰਦੇ ਉੱਥੇ ਹੋਣਗੇ।
ਹੂੰ। ਪਤਾ। ਜੀ।
ਤੇ ਇਹ ਸਾਰਾ ਜਿਹੜਾ ਘੇਰਾ ਸੀ, ਹਾਲਾਂਕਿ ਇਹ ਮੇਰੀ ਕਵਿਤਾ ਕਰਕੇ ਜਾਂ ਮੈਨੂੰ ਪੜ੍ਹਨ ਲਿਖਣ ਦੇ ਸ਼ੌਕ ਕਰਕੇ ਆ।
ਜੀ। ਤੇ ਜੇਕਰ ਸਰ ਗੱਲ ਕੀਤੀ ਜਾਵੇ, ਜਿਸ ਤਰ੍ਹਾਂ ਤੁਸੀਂ ਵੱਖ-ਵੱਖ ਸੰਸਥਾਵਾਂ ਦੇ ਵਿੱਚ ਵੀ ਜਾਂਦੇ ਹੋ, ਵਿਦੇਸ਼ ਵੀ ਜਾਂਦੇ ਹੋ ਜਾਂ ਹੋਰ ਕਈ ਜਗ੍ਹਾ ਤੇ ਜਾਂਦੇ ਹੋ, ਤਾਂ ਕਿਸ ਤਰ੍ਹਾਂ ਦਾ ਤੁਹਾਨੂੰ ਰਿਸਪੌਂਸ ਮਿਲਦਾ ਹੈ ਪੰਜਾਬੀ ਮਾਂ ਬੋਲੀ ਨੂੰ ਲੈ ਕੇ ਜਾਂ ਤੁਹਾਡੀਆਂ ਰਚਨਾਵਾਂ ਨੂੰ ਲੈ ਕੇ?
ਇਹ ਮੇਰੇ ਨਾਲ ਇੱਕ ਤਿੰਨ ਸਾਲ ਪਹਿਲਾਂ ਬੜਾ ਐਕਸਪੈਰੀਮੈਂਟ ਮੈਂ ਕਰਕੇ ਦੇਖਿਆ।
ਹੂੰ।
ਰਜ਼ਾ ਫਾਊਂਡੇਸ਼ਨ ਇੱਕ ਬਹੁਤ ਵੱਡੀ ਫਾਊਂਡੇਸ਼ਨ ਹੈ ਜਿਨ੍ਹਾਂ ਨੇ ਆਰਟ ਤੇ ਲਿਟਰੇਚਰ ਤੇ ਬਹੁਤ ਕੰਮ ਕਰਾਇਆ।
ਹੂੰ ਹੂੰ
ਤੇ ਰਜ਼ਾ ਹੁਣੀ ਆਪ ਬਹੁਤ ਵੱਡੇ ਪੇਂਟਰ ਸੀ ਵਿਸ਼ਵ ਪੱਧਰ ਦੇ, ਤੇ ਉਹਨਾਂ ਦੇ ਨਾਂ ਤੇ ਬਣੀ ਹੋਈ ਸੰਸਥਾ ਜਿਹੜੀ ਆ, ਉਹਨਾਂ ਨੇ ਤਿੰਨ ਸਾਲ ਪਹਿਲਾਂ ਇੱਕ ਇੰਡੀਅਨ ਪੋਇਟਰੀ ਪੋਇਟੀਕਲ ਸਿੰਪੋਜ਼ੀਅਮ ਕਰਾਇਆ ਸੀ।
ਜੀ। ਜੀ।
ਤਿੰਨ ਦਿਨ ਦਾ ਵੱਡਾ ਸੈਮੀਨਾਰ ਸੀ, ਜਿਹਦੇ 'ਚ ਸਾਨੂੰ ਤਿੰਨ ਬੰਦਿਆਂ ਨੂੰ ਪੰਜਾਬੀ ਦੇ ਤੌਰ ਤੇ, ਜਿਹਨਾਂ 'ਚ ਸਰਜੀਤ ਪਾਤਰ ਜੀ ਸੀਗੇ, ਸੁਖਵਿੰਦਰ ਅੰਮ੍ਰਿਤ ਤੇ ਮੈਂ ਸੀ, ਜਿਨ੍ਹਾਂ ਨੇ ਪੰਜਾਬੀ ਦੀ ਪ੍ਰਤੀਨਿਧਤਾ ਕਰਨੀ ਸੀ।
ਜੀ। ਹੂੰ।
ਤੇ ਉੱਥੇ ਜਿਹੜੀਆਂ ਪੜ੍ਹੀਆਂ ਜਾਣ ਵਾਲੀਆਂ ਕਵਿਤਾਵਾਂ ਸੀ, ਉਹਨਾਂ ਨੇ ਅਨੁਵਾਦ ਕਰਵਾ ਲਈਆਂ ਸੀ, ਉਹ ਛਾਪ ਵੀ ਲਈਆਂ ਸੀ।
ਜੀ।
ਪਰ ਮੈਂ ਉੱਥੇ ਜਿਹੜੀ ਕਵਿਤਾ ਮੌਕੇ ਤੇ ਪੜ੍ਹੀ, ਮੈਂ ਉਹ ਪਹਿਲੀਆਂ ਦੋ ਕਵਿਤਾਵਾਂ ਪੰਜਾਬੀ 'ਚ ਪੜ੍ਹੀਆਂ, ਤੇ ਫਿਰ ਮੈਂ ਦੋ ਕਵਿਤਾਵਾਂ ਜਿਹੜੀਆਂ ਸੀ, ਇੱਕ ਅੰਗਰੇਜ਼ੀ ਤੇ ਇੱਕ ਹਿੰਦੀ 'ਚ ਪੜ੍ਹੀ।
ਹੂੰ। ਜੀ।
ਤੇ ਫਿਰ ਮੈਨੂੰ ਵਿੱਚੋਂ ਕਿਸੇ ਨੇ ਕਿਹਾ ਵੀ ਨਹੀਂ, ਤੁਸੀਂ ਪੰਜਾਬੀ 'ਚ ਪੜ੍ਹੋ ਮੁੜ ਕੇ।
ਹਾਂ।
ਤੇ ਉਹਦੇ 'ਚ ਦੇਖੋ ਤੁਸੀਂ ਵੀ ਚ ਕੰਨੜ ਦੇ ਬੰਦੇ ਸੀ, ਤਮਿਲ ਸੀਗੇ, ਬੰਗਾਲੀ ਸੀਗੇ, ਮਲਿਆਲਮ ਸੀ, ਵੱਖਰੀ ਵੱਖਰੀ ਭਾਸ਼ਾਵਾਂ ਦੇ ਤਿੰਨ ਤਿੰਨ ਕਵੀ ਸੀ।
ਹੂੰ ਹੂੰ। ਜੀ।
ਤੇ ਮੈਂ ਸੋਚਦਾ ਸੀ ਵੀ ਮੇਰਾ ਮਜ਼ਾਕ ਤਾਂ ਨਹੀਂ ਉਡਾ ਰਹੇ। ਤੇ ਮੈਨੂੰ ਉਹਨਾਂ ਦੇ ਸੰਚਾਲਕ ਅਸ਼ੋਕ ਬਾਜਪਾਈ ਨੇ ਬਗਲ 'ਚ ਲੈ ਕੇ ਕਿਹਾ, ਰੀਅਲੀ ਵੀ ਅਸੀਂ ਤੇਰੀ ਜਿਹੜੀ ਪੰਜਾਬੀ ਸੀ, ਤੇਰੀ ਲਿਪਸਿੰਗ ਤੋਂ ਸਮਝਦੇ ਸੀ ਤੂੰ ਕੀ ਕਹਿ ਰਿਹਾ।
ਹਾਂ। ਹਾਂ।
ਤੇ ਮੈਨੂੰ ਚੰਗਾ ਲੱਗਿਆ ਵੀ ਮੈਂ, ਹਾਲਾਂਕਿ ਮੈਂ ਅੰਗਰੇਜ਼ੀ 'ਚ ਕੰਫਰਟੇਬਲ ਵੀ ਨਹੀਂ ਸੀ, ਮੈਂ ਬਹੁਤਾ ਸੌਖਾ ਨਹੀਂ ਸੀ ਬੋਲ ਸਕਦਾ, ਤੇ ਹਿੰਦੀ 'ਚ ਵੀ ਮੈਨੂੰ ਇੱਦਾਂ ਲੱਗਦਾ ਸੀ ਜਿਸ ਤਰ੍ਹਾਂ ਮੈਂ ਝੂਠ ਬੋਲ ਰਿਹਾ ਹਾਂ।
ਹਾਂ ਹਾਂ। ਹਾਂ।
ਤੇ ਸ਼ਾਇਦ ਉਹਨਾਂ ਨੇ ਇਸ ਕਰਕੇ ਮੈਨੂੰ ਕਿਹਾ ਵੀ ਪੰਜਾਬੀ 'ਚ ਬੋਲ। ਮੈਨੂੰ ਨਹੀਂ ਪਤਾ ਵੀ ਉਹਨਾਂ ਨੂੰ ਕਿੰਨੀ ਸਮਝ ਆਈ ਹੋਗੀ, ਪਰ ਉਹਨਾਂ ਨੇ ਮੈਨੂੰ ਸੁਣਿਆ ਉਹਨਾਂ ਬੰਦਿਆਂ ਨੇ, ਤੇ ਇਹ ਮੇਰੇ ਲਈ ਚੰਗੀ ਗੱਲ ਸੀ।
ਕਿੰਨੀ ਨਹੀਂ। ਜੀ। ਜੀ। ਤੇ ਸਰ ਗੱਲ ਕੀਤੀ ਜਾਵੇ ਤੁਹਾਡੇ ਲੇਖਣੀ ਦੀ ਤਾਂ ਕਾਫੀ ਤੋਂ ਰਚਨਾਵਾਂ ਜਿਹੜੀਆਂ ਤੁਹਾਡੇ ਵੱਲੋਂ ਲਿਖੀਆਂ ਗਈਆਂ ਨੇ। ਬਹੁਤ ਵਾਰੀ ਹੁੰਦਾ ਕਿ ਬਹੁਤ ਅੱਛੇ ਲੇਖਕ ਜਿਹੜੇ ਲਿਖਦੇ ਨੇ, ਉਹਨਾਂ ਦੀਆਂ ਪੁਸਤਕਾਂ ਸਕੂਲ, ਕਾਲਜ, ਯੂਨੀਵਰਸਿਟੀ ਦੇ ਸਿਲੇਬਸ ਵਿੱਚ ਵੀ ਸ਼ਾਮਲ ਕੀਤੀਆਂ ਜਾਂਦੀਆਂ ਨੇ। ਤੇ ਤੁਸੀਂ ਵੀ ਦੱਸੋ ਕਿ ਕੀ ਤੁਹਾਡੀਆਂ ਪੁਸਤਕਾਂ ਵੀ ਕਿਸੇ ਸਿਲੇਬਸ ਵਿੱਚ ਸ਼ਾਮਲ ਹੋਈਆਂ ਨੇ?
ਇਹ ਇਸ ਤਰ੍ਹਾਂ ਦਾ ਬਹੁਤਾ ਰਿਸਪੌਂਸ ਤਾਂ ਨਹੀਂ ਮੈਂ ਕਹਿ ਸਕਦਾ, ਪਰ ਮੈਨੂੰ ਇੱਕ ਬੜੀ ਸਕੂਨ ਵਾਲੀ ਗੱਲ ਮੇਰੇ ਲਈ ਰਹੀ ਵੀ ਸੰਨ ਦੋ ਹਜ਼ਾਰ ਵਿੱਚ ਉਦੋਂ ਮੇਰੀ ਕੋਈ ਕਿਤਾਬ ਨਹੀਂ ਸੀ ਛਪੀ ਜਦੋਂ ਤੱਕ।
ਜੀ। ਹੂੰ।
ਉਦੋਂ ਇੰਦਰਾ ਗਾਂਧੀ ਓਪਨ ਯੂਨੀਵਰਸਿਟੀ ਨੇ ਇੱਕ ਸਿਲੇਬਸ 'ਚ ਪੇਪਰ ਇੰਟਰੋਡਿਊਸ ਕਰਾਇਆ ਦਲਿਤ ਸਟੱਡੀ ਦਾ, ਤੇ ਉਹਨਾਂ ਨੇ ਮੇਰੀ ਇੱਕ ਕਵਿਤਾ ਉਹਦੇ 'ਚ ਸ਼ਾਮਲ ਕੀਤੀ ਆਪਣੇ ਸਿਲੇਬਸ ਵਿੱਚ।
ਜੀ। ਹੂੰ।
ਇੱਕ ਕਵੀ ਹੋਰ ਸੀ ਸਾਡੇ ਸ਼ਹਿਰ ਤੋਂ, ਰਾਜੂ ਭਾਰਤੀ, ਹੁਣ ਉਹਨਾਂ ਦੀ ਵੀ ਇੱਕ ਕਵਿਤਾ ਸ਼ਾਮਲ ਕੀਤੀ।
ਜੀ। ਹੂੰ।
ਇਸੇ ਤਰ੍ਹਾਂ ਇੱਕ ਕਹਾਣੀਕਾਰ ਮੈਂ ਗੁਰਮੀਤ ਕੜਿਆਲਵੀ, ਉਹਨਾਂ ਦੀ ਇੱਕ ਕਹਾਣੀ ਉਹਨਾਂ ਨੇ ਉਸ ਸਿਲੇਬਸ ਵਿੱਚ ਸ਼ਾਮਲ ਕੀਤੀ।
ਹੂੰ।
ਤੇ ਉਹਨਾਂ ਦਾ ਸਭ ਤੋਂ ਚੰਗਾ ਪੱਖ ਇਹ ਸੀਗਾ ਕਿ ਉਹਨਾਂ ਨੇ ਸਾਨੂੰ ਪਹਿਲਾਂ ਇਨਫੋਰਮ ਕੀਤਾ, ਇੱਕ ਚਿੱਠੀ, ਫਾਰਮਲ ਚਿੱਠੀ ਆਈ, ਫਿਰ ਉਹਨਾਂ ਨੇ ਉਸ ਦਾ ਕਾਪੀਰਾਈਟ ਜਿਹੜਾ ਸੀ ਉਹ ਸਾਡੇ ਤੋਂ ਮੰਗਿਆ ਲਿਖਤੀ ਤੌਰ ਤੇ, ਮੈਂ ਉਹਨਾਂ ਨੂੰ ਆਗਿਆ ਦਿੱਤੀ ਤੇ ਉਹਨਾਂ ਨੇ ਤੇਰਾਂ ਹਜ਼ਾਰ ਰੁਪਏ ਦਾ ਚੈੱਕ ਭੇਜਿਆ।
ਜੀ। ਹੂੰ।
ਪਲੱਸ ਇਹ ਕੀਤਾ ਕਿ ਉਹਨਾਂ ਨੇ ਇੱਕ ਮੀਟ ਦੀ ਆਥਰ ਪ੍ਰੋਗਰਾਮ ਕਰਾਉਂਦੇ ਜਿਹੜੇ ਆਪਣੇ ਵਿਦਿਆਰਥੀਆਂ ਤੇ ਟੀਚਰਾਂ ਨਾਲ ਮੁਲਾਕਾਤ ਕਰਾਉਂਦੇ।
ਜੀ।
ਤਿੰਨ ਦਿਨ ਲਈ ਉਹਨਾਂ ਨੇ ਸਾਨੂੰ ਉੱਥੇ ਯੂਨੀਵਰਸਿਟੀ ਸੱਦਿਆ ਤੇ ਵਿਦਿਆਰਥੀਆਂ ਨਾਲ ਸਾਡੀ ਡਾਇਲੋਗ ਕਰਾਇਆ ਲੇਖਕਾਂ ਦਾ।
ਹੂੰ।
ਪੰਜਾਬੀ 'ਚ ਨਹੀਂ ਇਸ ਤਰ੍ਹਾਂ ਹੁੰਦਾ।
ਜੀ।
ਪੰਜਾਬੀ 'ਚ ਤਾਂ ਦੋਸਤਾਂ ਮਿੱਤਰਾਂ ਤੋਂ ਇਹ ਪਤਾ ਲੱਗਦਾ ਵੀ ਕੋਈ ਕਿਤਾਬ ਸਿਲੇਬਸ ਵਿੱਚ ਲੱਗੀ ਹੈ, ਪਰ ਅਫੀਸ਼ੀਅਲੀ ਤੌਰ ਤੇ ਮੈਨੂੰ ਦੋ ਥਾਵਾਂ ਤੇ ਮੈਂ ਮੇਰੀਆਂ ਕਿਤਾਬਾਂ ਮੈਨੂੰ ਲੱਗੀਆਂ ਹੈਗੀਆਂ।
ਹੂੰ।
ਇੱਕ ਤਾਂ ਪੰਜਾਬੀ ਯੂਨੀਵਰਸਿਟੀ ਪਟਿਆਲਾ 'ਚ ਨੇ, ਇਹ ਤਿੰਨ ਸਾਲ ਪਹਿਲਾਂ ਕਿਤਾਬ ਕੋਈ ਲੱਗੀ। ਇਸੇ ਤਰ੍ਹਾਂ ਇੱਕ ਕਿਤਾਬ ਕੁਰੂਕਸ਼ੇਤਰ ਯੂਨੀਵਰਸਿਟੀ 'ਚ ਮੇਰੀ ਲੱਗੀ ਹੈ ਸਿਲੇਬਸ ਵਿੱਚ ਪਿਛਲੇ ਸਾਲ ਉਹ ਵੀ ਮੈਂ ਨੈੱਟ ਦੇ ਉੱਪਰੋਂ ਸਿਲੇਬਸ ਵਿੱਚੋਂ ਪਤਾ ਲੱਗਿਆ।
ਜੀ।
ਉਹਨਾਂ ਦੇ ਹੈੱਡ ਨੇ ਸਿਰਫ ਇਹ ਪੁੱਛਿਆ ਸੀ ਮੈਨੂੰ, ਉਹ ਬਹੁਤ ਅੱਛੇ ਨੇ ਦੋਸਤ ਉੱਦਾਂ, ਪਰ ਮੈਨੂੰ ਕੋਈ ਅਫੀਸ਼ੀਅਲੀ ਚਿੱਠੀ ਨਹੀਂ ਆਈ ਤੇ ਮੈਨੂੰ ਕੋਈ ਇਸ ਤਰ੍ਹਾਂ ਦਾ ਕੋਈ ਕਾਪੀਰਾਈਟ ਦਾ ਜਾਂ ਕੋਈ ਸੀਗਾ ਇਸ ਤਰ੍ਹਾਂ ਪੰਜਾਬੀ 'ਚ ਨਹੀਂ ਕੋਈ ਪੁੱਛਿਆ ਕਿਸੇ ਨੇ ਕਦੇ ਤੇ ਅੰਗਰੇਜ਼ੀ 'ਚ ਕੁਝ ਕਿਤਾਬਾਂ, ਕੁਝ ਕਵਿਤਾਵਾਂ ਲੱਗੀਆਂ ਨੇ, ਉਹਨਾਂ ਨੇ ਮੈਨੂੰ ਪੁੱਛਿਆ ਬਕਾਇਦਾ ਉਹਨਾਂ ਨੇ ਵੀ ਛਾਪੀ ਕਿੰਨੇ ਆ, ਕਦੋਂ ਛਾਪੀ ਆ, ਅਨੁਵਾਦਕ ਕੌਣ ਹੈ, ਤੇ ਉਹਨਾਂ ਨੇ ਉਹਦੀ ਡਿਟੇਲ ਮੰਗੀ ਸੀ ਮੇਰੇ ਤੋਂ ਇਸੇ ਤਰ੍ਹਾਂ ਹੀ ਜਦੋਂ ਰਿਸਰਚ ਕਰਦੇ ਬੱਚੇ, ਉਦੋਂ ਪਤਾ ਲੱਗਦਾ ਵੀ ਕੋਈ ਐਮਫਿਲ ਕਰ ਰਿਹਾ ਨਿਆਣਾ ਜਾਂ ਕੋਈ ਕਰ ਰਿਹਾ, ਕੋਈ ਹੋਰ ਕੰਮ ਕਰ ਰਿਹਾ ਖੋਜ ਦਾ, ਤੇ ਇਹ ਨਹੀਂ ਪਤਾ ਲੱਗਦਾ ਵੀ ਉਹ ਬੱਚਾ ਜਿਹੜਾ ਆ ਵੀ ਉਹ ਕੋਸ਼ਿਸ਼ ਕਰਦਾ ਵੀ ਜਿਹੜਾ ਮੇਰੇ ਕੋਲ ਕੰਮ ਹੋਇਆ ਹੋਵੇ ਮੈਂ ਉਹਦੀ ਸੂਚਨਾ ਦੇ ਦਾਂ ਉਹਨੂੰ ਵੀ ਉਹ ਉੱਥੇ ਦਿੱਲੀ ਯੂਨੀਵਰਸਿਟੀ 'ਚ ਕੰਮ ਹੋਇਆ ਜਾਂ ਪੰਜਾਬ ਯੂਨੀਵਰਸਿਟੀ 'ਚ ਹੋਇਆ ਜਾਂ ਪੰਜਾਬੀ ਯੂਨੀਵਰਸਿਟੀ ਪਟਿਆਲੇ ਕੋਈ ਕੰਮ ਹੋਇਆ।
ਜੀ। ਹੂੰ ਜੀ। ਹੂੰ ਹੂੰ ਹੂੰ
ਉਹ ਮੈਨੂੰ ਲੱਗਦਾ ਵੀ ਇਹ ਥੋੜ੍ਹਾ ਜਿਹਾ ਮਿਹਨਤ ਕਰਨ ਤੋਂ ਬਚ ਰਿਹਾ ਹੋਣਾ, ਹੋ ਸਕਦਾ ਇਹੋ ਆਪਣੇ ਤੌਰ 'ਤੇ ਕੋਈ ਕੰਮ ਕਰ ਰਿਹਾ ਕਰੇ।
ਹੂੰ
ਤੇ ਮੈਂ ਅੰਗਰੇਜ਼ ਕਰਦਾ, ਮੈਂ ਉਹਨੂੰ ਕਹਿੰਦਾ ਵੀ ਵੀ ਕਿਤਾਬ ਜਿਹੜੀ ਇਸ ਪਬਲਿਸ਼ਰ ਨੇ ਛਾਪੀ ਆ ਤੇ ਜਿਹੜਾ ਕੋਈ ਰਿਸਰਚ ਦਾ ਕੰਮ ਹੋਇਆ ਯੂਨੀਵਰਸਿਟੀ ਇੱਥੇ ਇੱਥੇ ਹੋਇਆ, ਤੂੰ ਦੇਖ ਸਕਦਾ, ਮੇਰੇ ਕੋਲ ਨਹੀਂ ਹੈ।
ਜੀ, ਜੀ। ਤੇ ਅਸੀਂ ਸਰ ਚਾਹੁੰਦੇ ਹਾਂ ਕਿ ਤੁਹਾਡੀ ਇੱਕ ਹੋਰ ਕੋਈ ਨਾ ਕੋਈ ਰਚਨਾ ਜਿਹੜੀ ਆ ਉਹ ਵੀ ਜ਼ਰੂਰ ਸੁਣੀ ਜਾਵੇ, ਕਿਉਂਕਿ ਕਈ ਵਾਰੀ ਹੁੰਦਾ ਕਿ ਪ੍ਰੋਗਰਾਮ ਸਾਡਾ ਸਾਹਿਤਿਕ, ਅਸੀਂ ਗੱਲਾਂ ਬਾਤਾਂ ਤਾਂ ਕਾਫੀ ਕਰ ਲੈਂਦੇ ਹਾਂ, ਰਚਨਾਵਾਂ ਜਿਹੜੀਆਂ ਕਈ ਵਾਰ ਘੱਟ ਸ਼ਾਮਲ ਕੀਤੀਆਂ ਜਾਂਦੀਆਂ ਨੇ। ਅਸੀਂ ਚਾਹੁੰਦੇ ਹਾਂ ਕਿ ਕੋਈ ਹੋਰ ਰਚਨਾ ਜੋ ਉਹ ਵੀ ਤੁਹਾਡੇ ਦਿਲ ਦੇ ਕਰੀਬ ਹੋਵੇ, ਉਹ ਵੀ ਜ਼ਰੂਰ ਸਾਡੇ ਦਰਸ਼ਕਾਂ ਨਾਲ ਸਾਂਝੀ ਕਰੀਏ ਆਪਾਂ।
ਹਾਂ ਬਿਲਕੁਲ। ਤੰਦ ਤਾਣੀ ਚ ਕਵਿਤਾ ਆ ਆਪਣੀ ਕਥਾ ਇਹ ਕਦੀ ਕਦੀ ਮੈਨੂੰ ਲੱਗਦਾ ਸੀਗਾ ਕਿ ਇਸ ਸਮੇਂ ਮੈਂ ਇਸ ਇਸ ਕਵਿਤਾ ਨੂੰ ਜਿਹੜੇ ਵਿੱਦਿਅਕ ਮੁਕਾਬਲੇ ਹੁੰਦੇ ਰਹੇ ਸਕੂਲਾਂ ਕਾਲਜਾਂ 'ਚ, ਤਕਰੀਬਨ ਉਹਨਾਂ 'ਚ ਵਿਦਿਆਰਥੀ ਪੜ੍ਹਦੇ ਰਹੇ, ਅੱਛੇ ਢੰਗ ਨਾਲ ਪੜ੍ਹਦੇ ਰਹੇ।
ਜੀ। ਹੂੰ ਉਹਨਾਂ 'ਚ ਸ਼ਾਮਲ। ਹੂੰ
ਮੈਂ ਉਸ ਢੰਗ ਨਾਲ ਸ਼ਾਇਦ ਨਾ ਪੜ੍ਹ ਸਕਿਆ ਕਿ ਵਿਦਿਆਰਥੀ ਜ਼ਿਆਦਾ ਸੋਹਣਾ ਪੜ੍ਹਦੇ ਸੀ, ਪਰ ਇਹ ਕਵਿਤਾ ਮੈਨੂੰ ਚੰਗੀ ਲੱਗਦੀ ਉਸ ਤਰ੍ਹਾਂ ਜਿਹੜੀ ਉਹ ਚੁਣਦੇ ਸੀਗੇ ਕਿ ਕਿ ਪਿੰਡ ਦੇ ਥੜੇ ਤੇ ਵਿਹਲੇ ਬੈਠੇ ਝੁਰੜੀਆਂ ਵਿੱਚ ਗੁਆਚੇ ਚਿਹਰੇ, ਨਰਕ ਸੁਰਗ ਦੀ ਚਰਚਾ ਕਰਦੇ, ਢਾਡਰ ਜਿਉਂਦੇ ਹਰ ਹਰ ਕਰਦੇ, ਤੇਰੀ ਕਥਾ ਮੁਥਾਜ ਨਹੀਂ ਹੈ ਇਹ ਲੋਕਾਂ ਦੀ।
ਹੂੰ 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 ਹੂੰ
ਤੇਰੀ ਕਥਾ ਨਾ ਮੰਗਦੀ ਉਹਨਾਂ ਦਾ ਹੰਗਾਰਾ, ਜਿਨ੍ਹਾਂ ਦੇ ਨੈਣਾਂ ਚੋਂ ਸੁੱਕ ਗਈ ਮੋਹ ਦੀ ਜਲਧਾਰਾ।
ਹੂੰ ਹੂੰ
ਉਹਨਾਂ ਲਈ ਵੀ ਕਥਾ ਨਾ ਤੇਰੀ, ਜਿਨ੍ਹਾਂ ਦੇ ਬੇਜਾਨ ਹੱਥਾਂ ਵਿੱਚ ਨਿੱਘ ਨਹੀਂ ਹੈ, ਤਾਪ ਨਹੀਂ ਹੈ, ਨੀਂਦ ਬਗੁੱਤੇ ਸੁੱਤੇ ਸੁੱਤੇ ਸੁਪਨਿਆਂ ਵਿੱਚ ਪਦਚਾਪ ਨਹੀਂ ਹੈ।
ਹੂੰ ਹੂੰ ਹੂੰ
ਉਹਨਾਂ ਲਈ ਵੀ ਬੋਲ ਨਾ ਤੇਰੇ, ਉਹਨਾਂ ਲਈ ਵੀ ਬੋਲ ਨਾ ਤੇਰੇ, ਢੋ ਢੁਆਈ ਦੇ ਕਾਲ ਚੱਕਰ ਨੇ ਘੇਰੇ ਜਿਹੜੇ, ਢੀਠ ਸਿਰੇ ਦੇ ਮਾਲ ਗਦਾਮਾਂ ਵਰਗੇ ਘਰਾਂ ਨੂੰ ਦਸਾਂ ਨਹੁੰਆਂ ਦੀ ਬਰਕਤ ਮੰਨਣ, ਤੋੜ ਡੱਕਾ ਦੋਹਰਾ ਨਾ ਕਰਦੇ ਕੱਖ ਨਾ ਭੰਨਣ।
ਹੂੰ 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 ਹੂੰ
ਬਸ ਤੈਨੂੰ ਤਾਂ ਤੜਫ ਰਹੇ ਨੇ, ਤਾਂਘ ਰਹੇ ਨੇ ਤਪਦੀ ਮਿੱਟੀ ਦੇ ਵਣਜਾਰੇ, ਜਿਨ੍ਹਾਂ ਨੇ ਅਜੇ ਖੰਭ ਖੋਲ੍ਹਣੇ, ਮਨ ਮਰਜ਼ੀ ਦੀ ਘੜਨੀ ਧਰਤੀ ਤੇ ਅੰਬਰ ਤੱਕ ਪਰ ਤੋਲਣੇ, ਜਿਨ੍ਹਾਂ ਚੌਥੀ ਕੂਟ ਦੀ ਟੋਹ ਲਾਉਣੀ ਹੈ, ਆਪਣੀ ਕਥਾ ਤੂੰ ਉਹਨਾਂ ਦੇ ਕੰਨੀ ਪਾਉਣੀ ਹੈ।
ਹੂੰ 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 ਹੂੰ
ਇੱਕ ਇਹਦੇ ਨਾਲ ਹੋਰ ਛੋਟਾ ਜਿਹਾ ਆਈਡੀਆ ਸੀਗਾ ਜਿਹੜਾ ਮੈਂ ਤੁਹਾਡੇ ਨਾਲ ਸਾਂਝਾ ਕਰਨਾ ਚਾਹੁੰਦਾ।
ਜੀ।
ਉਸ ਉਸ ਕਵਿਤਾ ਦਾ ਨਾਂ ਹੈਗਾ ਕਾਸਦ, ਮਤਲਬ ਸੁਨੇਹਾ ਦੇਣ ਵਾਲਾ ਜਿਹੜਾ ਚਿੱਠੀ ਰਸੈਣ।
ਹੂੰ। ਜੀ।
ਕੀ ਕਰੇਗੀ ਭੀਮ ਕੱਦ ਕਾਇਆ ਇਹ ਤੇਰੀ, ਮਣਾ ਮੂੰਹੀ ਨੇਮਤਾਂ ਬੇਅੰਤ ਮਾਇਆ, ਜੇ ਤੇਰਾ ਦਿਲ ਲੋਥੜਾ ਹੈ ਮਾਸ ਦਾ, ਦਰਦ ਨਹੀਂ ਰੂਹ ਤੇ ਪਈ ਲਾਸ ਦਾ।
ਹੂੰ। ਹੂੰ। ਹੂੰ।
ਕੀ ਪਾ ਤੇਰੇ ਸਬਜ਼ ਰੰਗੀ ਰੁੱਤ ਦੀ ਕੰਨੀ ਰੰਗੀਨ, ਕੁਦਰਤ ਦੀ ਕਾਦਰੀ ਬੁਣਤੀ ਮਹੀਨ, ਜੇ ਤੇਰੇ ਕੋਲ ਨੀਝ ਨਾ ਤੇ ਸਵੱਲੀ ਨਜ਼ਰ ਨਾ, ਫੇਰ ਤਾਂ ਵਿਅਰਥ ਹਨ ਇਹ ਵਣ ਤ੍ਰਿਣ ਰਾਂਗਲੇ ਸਰਾਂਗਲੇ, ਅਰਥਹੀਣ ਰੰਗ ਤੇ ਸੁਗੰਧ ਨੇ, ਜੇ ਲਵੇ ਤੇ ਲਰਜ਼ਦੇ ਅਹਿਸਾਸਾਂ ਦੇ ਬੂਹੇ ਬੰਦ ਨੇ।
ਹੂੰ। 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 ਹੂੰ।
ਜੇ ਤੇਰੀ ਹਿੱਕ ਵਿੱਚ ਸਖੀ ਦਿਲ ਤੱਕਣੀ ਵਿੱਚ ਜੇ ਸਵੱਲੀ ਨਜ਼ਰ ਬਾਕੀ, ਤੇ ਲਰਜ਼ਦੇ ਅਹਿਸਾਸ ਜੇਕਰ ਰੁਮਕਦੇ ਨੇ ਮੌਲਦੇ ਨੇ, ਇਹ ਸੁਰ ਹੋਈ ਜ਼ਿੰਦਗੀ ਦੀ ਧੜਕਣ ਨੇ, ਰੁੱਖ ਦੁੱਖ ਸੰਵੇਦਨਾ ਦੇ ਕਾਸਦ ਨੇ ਇਹ ਪਰਿੰਦੇ ਜੋ ਪਏ ਪਰ ਤੋਲਦੇ ਨੇ।
ਜੀ। ਜੀ।
ਜੇ ਨਹੀਂ ਤਾਂ ਦਿਲ ਹੈ ਬੋਟੀ ਮਾਸ ਦੀ, ਸਮਝ ਨਜ਼ਰ ਤਿੜਕੇ ਹੋਏ ਸ਼ੀਸ਼ੇ ਦਾ ਬਿੰਬ, ਤੇ ਅਹਿਸਾਸ ਸਿੱਲੀ ਸਲਾਬੀ ਕੋਠੜੀ ਹਮ ਕੀ ਪੜਾਸ ਦੀ।
ਹੂੰ। ਜੀ। ਜੀ।
ਸੋ ਇਹ ਕੁਛ ਸ਼ਬਦ ਸੀ ਜਿਹੜੇ ਮੈਂ ਤੁਹਾਡੇ ਨਾਲ ਸਾਂਝੇ ਕੀਤੇ।
ਤੇ ਤੁਸੀਂ ਜ਼ਿਕਰ ਵੀ ਕੀਤਾ ਸੀ ਕਿ ਤੁਸੀਂ ਕਾਫੀ ਲੰਮਾ ਸਮਾਂ ਜਿਹੜਾ ਪ੍ਰੂਫ ਰੀਡਿੰਗ ਦਾ ਕੰਮ ਵੀ ਕੀਤਾ, ਪਹਿਲਾਂ ਵੀ ਸਾਹਿਤ ਦੇ ਨਾਲ ਜੁੜੇ ਰਹੇ ਸੀਗੇ, ਤੇ ਉਦੋਂ ਵੀ ਲੱਗਦਾ ਹੁੰਦਾ ਸੀ ਵੀ ਮੈਂ ਇਸ ਮੁਕਾਮ ਤੱਕ ਪਹੁੰਚਣਾ, ਕਿ ਉਸ ਸਮੇਂ ਵੀ ਇਹ ਚੇਟਕ ਮਨ ਵਿੱਚ ਸੀ?
ਮੈਨੂੰ ਇਹ ਤਾਂ ਨਹੀਂ ਸੀ ਪਤਾ ਕਿ ਮੈਂ ਕਿਤਾਬਾਂ ਲਿਖਾਂਗਾ, ਪਰ ਮੈਨੂੰ ਇਹ ਪਤਾ ਸੀ ਵੀ ਮੈਂ ਪੜ੍ਹਨੀਆਂ ਬਹੁਤ ਹੈ।
ਹਾਂ। ਹਾਂ।
ਮਤਲਬ ਮੈਨੂੰ ਇਹ ਸੀਗਾ ਕਿ ਮੇਰੇ ਮਨ 'ਚ ਇੱਕ ਭੁੱਖ ਸੀ ਸ਼ਬਦ ਸ਼ਬਦ ਸੰਸਾਰ ਦੇ ਅੰਦਰ ਦਾਖਲ ਹੋਣ ਦੀ।
ਹੂੰ। ਜੀ।
ਤੇ ਮੈਂ ਉਦੋਂ ਵੀ ਮੈਂ ਅਖਬਾਰਾਂ ਇਸ ਤਰ੍ਹਾਂ ਪੜ੍ਹਦਾ ਸੀ, ਮੈਨੂੰ ਕਈ ਵਾਰੀ ਮੇਰੇ ਦੋਸਤਾਂ ਨੇ ਲਤੀਫਾ ਬਣਾਇਆ ਸੀ ਵੀ ਇਹ ਮੰਡੀਆਂ ਦੇ ਭਾਅ ਵੀ ਪੜ੍ਹ ਜਾਂਦਾ ਪੜ੍ਹਦਾ ਪੜ੍ਹਦਾ।
ਅੱਛਾ। ਹੂੰ, ਜੀ।
ਤੇ ਰੀਸੈਂਟਲੀ ਵੀ ਮੈਨੂੰ ਹੁਣ ਵੀ ਜਿਹੜਾ ਮੈਂ ਮੇਰੀ ਸਵੇਰ ਕਿਤਾਬ ਨਾਲ ਹੁੰਦੀ ਹੈ, ਤੇ ਜਿਹੜੀ ਮੈਨੂੰ ਨੀਂਦ ਆਉਣੀ ਸ਼ਾਮ ਨੂੰ ਉਹ ਕਿਤਾਬ ਨਾਲ ਹੋਣੀ ਹੈ।
ਹਾਂ। ਉਹ ਵੀ ਕਿਤਾਬ ਨਾਲ, ਹਾਂ।
ਤੇ ਕਿਸੇ ਸਮੇਂ ਮੈਂ ਜਦੋਂ ਪ੍ਰੂਫ ਰੀਡਿੰਗ ਬਾਰੇ ਸੀਗਾ ਤੇ ਮੈਂ ਕਿਸੇ ਸਮੇਂ ਮੇਰੇ ਮਨ 'ਚ ਖਾਬ ਸੀ ਵੀ ਮੈਂ ਇੱਕ ਪ੍ਰਿੰਟਿੰਗ ਪ੍ਰੈਸ ਲਾਵਾਂਗਾ।
ਹੂੰ।
ਕੰਪੋਜ਼ਿੰਗ ਸਿੱਖੀ ਤਿੰਨਾਂ ਭਾਸ਼ਾ ਵਿੱਚ ਹੀ, ਹਿੰਦੀ ਵਿੱਚ ਵੀ ਤੇ ਅੰਗਰੇਜ਼ੀ ਵਿੱਚ ਵੀ।
ਜੀ। ਹੂੰ।
ਤੇ ਫਿਰ ਕੰਪੋਜ਼ਿੰਗ ਕਰਦਾ ਕਰਦਾ ਮੈਂ ਪ੍ਰੂਫ ਰੀਡਰ ਬਣ ਗਿਆ। ਜਦੋਂ ਮੈਨੂੰ ਪਤਾ ਲੱਗਿਆ ਵੀ ਚੋਂ ਪੈਸੇ ਮਿਲਦੇ ਆ, ਤੇ ਫਿਰ ਮੈਂ ਇਹਨੂੰ ਕਿੱਤੇ ਦੇ ਤੌਰ 'ਤੇ ਅਪਣਾ ਲਿਆ।
ਜੀ। ਜੀ।
ਜਦੋਂ ਅਖਬਾਰ 'ਚ ਕੰਮ ਸ਼ੁਰੂ ਕੀਤਾ ਤੇ ਫਿਰ ਮੇਰੇ ਲਈ ਇਹ ਬੜਾ ਪ੍ਰੂਫ ਰੀਡਿੰਗ ਦਾ ਕੰਮ ਬਹੁਤ ਸਹੂਲਤ ਵਾਲਾ ਹੋ ਗਿਆ, ਵਧੀਆ ਹੋ ਗਿਆ।
ਲਾਹੇਵੰਦ ਸਭ।
ਤੇ ਇੱਕ ਸਮਾਂ ਤੇ ਇਹੋ ਜਿਹਾ ਵੀ ਆਇਆ ਜਦੋਂ ਮੈਂ ਲੋਕ ਦੋਸਤ ਮੇਰੇ ਜਦੋਂ ਕਿਤਾਬ ਛਪਦੀ ਸੀ ਉਹ ਕਹਿੰਦੇ ਸੀ ਇੱਕ ਵਾਰ ਪ੍ਰੂਫ 'ਤੇ ਨਜ਼ਰ ਮਾਰ ਦੇ।
ਹੂੰ।
ਤੇ ਮੈਂ ਹਜ਼ਾਰਾਂ ਸਫ਼ੇ ਦੋਸਤਾਂ ਦੀਆਂ ਕਿਤਾਬਾਂ ਦੇ ਬਿਨਾਂ ਕਿਸੇ ਮਤਲਬ ਉਹਨਾਂ ਤੋਂ ਕੋਈ ਰੁਪਈਆ ਲਿਆ, ਫ੍ਰੀ ਵਿੱਚ ਉਹਨਾਂ ਦੇ ਕਿਤਾਬਾਂ ਜਿਹੜੀਆਂ ਐਡਿਟ ਵੀ ਕੀਤੀਆਂ ਤੇ ਉਹਦੇ ਪ੍ਰੂਫ ਵੀ ਪੜ੍ਹੇ ਹੋਣੇ ਸੀ।
ਪ੍ਰੂਫ ਚੈੱਕ। ਕਵਿਤਾ ਬਾਰੇ ਗੱਲ ਕਰੀਏ ਤਾਂ ਕਵਿਤਾ ਜਿਹੜੀ ਹੈ ਕਿਵੇਂ ਲਿਖੀ ਜਾਂਦੀ ਹੈ ਤੇ ਤੁਸੀਂ ਲਿਖਣ ਲੱਗੇ ਕਿਹੜੀਆਂ ਗੱਲਾਂ ਦਾ ਧਿਆਨ ਰੱਖਦੇ ਹੋ?
ਮੈਂ ਸੁਣਿਆ ਹੋਇਆ ਸੀਗਾ ਜੀ, ਜਦੋਂ ਮੈਂ ਛੋਟਾ ਸੀ ਤੇ ਪਿੰਡ ਦੇ ਡੇਰੇ 'ਚ ਬਜ਼ੁਰਗ ਜਿਹੜੇ ਗੱਲਾਂ ਕਰਦੇ ਹੁੰਦੇ ਸੀ ਵੀ ਜਿਹੜੇ ਕਵੀ ਹੁੰਦੇ ਉਹਨਾਂ ਨੂੰ ਕਵਿਤਾ ਜਿਹੜੀ ਹੈ ਉਹ ਉਤਰਦੀ ਆ ਉੱਪਰੋਂ।
ਹਾਂ। ਹੂੰ। ਹੂੰ।
ਮੈਂ ਵੀ ਸੁਣਿਆ ਆਪਣੇ ਗ੍ਰੈਂਡਫਾਦਰ ਕੋਲੋਂ, ਕਿਸੇ ਹੋਰ ਪ੍ਰਸੰਗ 'ਚੋਂ ਗੱਲ ਕਰ ਰਹੇ ਸੀ ਕਿਸੇ ਕਿੱਸਾਕਾਰ ਬਾਰੇ ਵੀ ਜਦੋਂ ਉਹ ਕਿੱਸਾਕਾਰ ਜਿਹੜਾ ਕਿੱਸਾ ਲਿਖ ਰਿਹਾ ਸੀ ਤੇ ਜਿਹੜੀ ਕਿੱਸੇ ਦੀ ਨਾਇਕਾ ਸੀ ਉਹਦੇ ਸਿਰਹਾਣੇ ਖੜ੍ਹ ਜਾਂਦੀ ਸੀ ਆਣ ਕੇ।
ਜੀ। ਹੂੰ। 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 ਹੂੰ।
ਇੱਕ ਪ੍ਰਸੰਗ ਹੋਰ ਵੀ ਸੁਣਿਆ ਵੀ ਉਹਨਾਂ ਜਿਹੜੇ ਕਵੀ ਹੁੰਦੇ ਉਹਨਾਂ ਦੇ ਪੋਟਿਆਂ ਦੇ ਉਂਗਲਾਂ ਦੇ ਪੋਟੇ ਨਹੀਂ ਹੁੰਦੇ।
ਹੂੰ। ਹੂੰ।
ਇਹ ਗੱਲਾਂ ਮੈਂ ਕਵੀਆਂ ਬਾਰੇ ਸੁਣੀਆਂ ਸੀ ਜਿਹੜੀਆਂ ਮੇਰੇ ਬਚਪਨ 'ਚ ਮੇਰੇ ਕਿਤੇ ਨਾ ਅੰਤਰਮਨ 'ਚ ਪਈਆਂ ਸੀ।
ਹੂੰ।
ਜਦੋਂ ਮੈਂ ਦੇਖਿਆ ਵੀ ਮੈਂ ਤਾਂ ਫਿਰ ਕਵਿਤਾ ਲਿਖ ਹੀ ਨਹੀਂ ਸਕਦਾ, ਮੈਨੂੰ ਤਾਂ ਕਵਿਤਾ ਉਤਰਦੀ ਨਹੀਂ।
ਹੂੰ।
ਕਵਿਤਾ ਮੈਨੂੰ ਲੱਗਦਾ ਵੀ ਮੇਰੀ ਕਵਿਤਾ ਜਿਹੜੀ ਜਿਹੜੀ ਕਵਿਤਾ ਮੈਂ ਲਿਖੀ ਜੇ ਕਵਿਤਾ ਆ ਤਾਂ ਇਹ ਇਹਦੇ ਅਨੁਭਵ ਦੀ ਕਵਿਤਾ ਹੈ।
ਹੂੰ।
ਇਹ ਤੁਹਾਡੇ ਜੋ ਵਿਚਰ ਰਿਹਾ, ਜੋ ਤੁਹਾਡੇ ਅਨੁਭਵ ਦਾ ਹਿੱਸਾ ਆ, ਜਿਹੋ ਜਿਹਾ ਮੈਂ ਜੇ ਕਿਸੇ ਹੋਰ ਸਮਾਜ 'ਚ ਪੈਦਾ ਹੁੰਦਾ ਤੇ ਫਿਰ ਸ਼ਾਇਦ ਮੈਂ ਹੋਰ ਤਰ੍ਹਾਂ ਲਿਖਦਾ।
ਕਵਿਤਾ ਜੋ ਸਮਾਜ ਦੇ ਵਿੱਚ ਵਿਚਰਦਾ ਉਹ ਉਹਨੂੰ ਹੀ। ਹੂੰ। ਹੂੰ। ਜੀ।
ਤੇ ਜਿਹੜੇ ਮੇਰੇ ਅਨੁਭਵ ਸੀ ਮੈਂ ਉਹਨਾਂ ਨੂੰ ਹਾਂ ਆਪਣੀ ਕਵਿਤਾ 'ਚ।
ਸ਼ੇਅਰ ਕੀਤਾ ਆਪਣੇ ਪਾਠਕਾਂ ਦੇ ਨਾਲ।
ਬਿਲਕੁਲ।
ਜੀ। ਮਦਨ ਵੀਰਾ ਜੀ, ਸਾਡੇ ਸੱਦੇ ਨੂੰ ਕਬੂਲ ਕਰਦੇ ਹੋਏ ਸਾਡੇ ਸਟੂਡੀਓ 'ਚ ਪਹੁੰਚੇ, ਸਾਡੇ ਦਰਸ਼ਕਾਂ ਦੇ ਨਾਲ ਸਾਹਿਤ ਨੂੰ ਲੈ ਕੇ ਗੱਲਬਾਤ ਕੀਤੀ, ਸਾਂਝ ਪਾਈ, ਉਸ ਲਈ ਤੁਹਾਡਾ ਬਹੁਤ-ਬਹੁਤ ਸ਼ੁਕਰੀਆ।